Laljitbhullar Jalandhar ਦੇ ਟੈਸਟ ਟਰੈਕ ਦਫ਼ਤਰ ਪਹੁੰਚੇ, ਜਿੱਥੇ ਕਿ ਦਸਤਾਵੇਜ਼ਾਂ ਦੀ ਜਾਂਚ ਕੀਤੀ ਗਈ। ਇਸ ਦੌਰਾਨ ਉਸਨੇ ਅਧਿਕਾਰੀਆਂ ਦੇ ਵੱਲੋਂ ਪੈਸੇ ਦੀ ਮੰਗ ਬਾਰੇ ਬੱਚਿਆਂ ਦੇ ਨਾਲ ਗੱਲ ਕੀਤੀ, ਪਰ ਅਜਿਹਾ ਕੋਈ ਮਾਮਲਾ ਨਹੀਂ ਮਿਲਿਆ। ਆਉਣ ਵਾਲੇ ਸਮੇਂ ਦੇ ਵਿੱਚ ਟਰੈਕ ਤੇ ਦੋ ਅਧਿਕਾਰੀ ਨਿਯੁਕਤ ਕੀਤੇ ਜਾਣਗੇ, ਜਿਸ ਦੇ ਨਾਲ ਬੱਚਿਆਂ ਤੋਂ ਵਾਧੂ ਫੀਸ ਵਸੂਲਣ ਦੀ ਆਸ ਸ਼ਿਕਾਇਤਾਂ ਤੋਂ ਛੁਟਕਾਰਾ ਪਾਉਣ ਦੇ ਵਿੱਚ ਮਦਦ ਮਿਲੇਗੀ। ਟਰੈਕ ਤੋਂ ਟੈਸਟਿੰਗ ਦੇ ਲਈ ਆਉਣ ਵਾਲੇ ਲੋਕਾਂ ਦੀ ਸਹੂਲਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਪਾਣੀ ਅਤੇ ਬੈਠਣ ਦੇ ਪ੍ਰਬੰਧਾਂ ਦੇ ਲਈ ਵੀ 1.5 ਲੱਖ ਰੁਪਏ ਦੇਣ ਦਾ ਐਲਾਨ ਕੀਤਾ ਗਿਆ ਹੈ, ਜੋ ਉਹਨਾਂ ਨੂੰ ਜਲਦੀ ਹੀ ਉਪਲਬਧ ਕਰਾਇਆ ਜਾਏਗਾ। ਲੰਬੇ ਡਰਾਈਵਿੰਗ ਲਾਇਸੈਂਸਾਂ ਦੇ ਬਾਰੇ ਵੀ ਉਹਨਾਂ ਨੇ ਕਿਹਾ ਹੈ ਕਿ ਇਸ ਨੂੰ ਇੱਕ ਮਹੀਨੇ ਦੇ ਅੰਦਰ ਹੀ ਖਤਮ ਕਰ ਦਿੱਤਾ ਜਾਏਗਾ ਅਤੇ ਇਸੇ ਦੌਰਾਨ ਹੀ ਆਰਸੀ ਦੇ ਲਈ ਟੈਂਡਰ ਵੱਖਰੇ ਤੌਰ ਤੇ ਦਿੱਤਾ ਜਾਏਗਾ, ਜਦੋਂ ਕਿ ਟੈਸਟਿੰਗ ਦੇ ਲਈ ਟੈਂਡਰ ਵੱਖਰੇ ਤੌਰ ਤੇ ਦਿੱਤਾ ਜਾਏਗਾ।
ਇਹ ਪਰੇਸ਼ਾਨੀਆਂ ਇਹਨਾਂ ਦਾ ਹੱਲ ਕੀਤਾ ਜਾਏਗਾ। ਮੇਨ ਤੇ ਇਹੋ ਹੀ ਆ ਵੀ ਦਫ਼ਤਰਾਂ ਦੇ ਵਿੱਚ ਸਟਾਫ ਪੂਰਾ ਹੋਵੇ, ਜਦੋਂ ਸਟਾਫ ਪੂਰਾ ਹੋ ਗਿਆ ਆਪੇ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ।
ਲੋਕ ਜਦੋਂ ਲੋਕ, ਇੱਕ ਮਿੰਟ, ਇੱਕ ਮਿੰਟ, ਲੋਕ ਜਦੋਂ ਆਉਂਦੇ ਆ ਤਾਂ ਅੱਗੇ ਦਲਾਲ ਮਿਲ ਜਾਂਦਾ ਹੈ, ਉਹ ਪੈਸੇ ਵੀ ਜ਼ਿਆਦਾ ਚਾਰਜੇਸ ਕਰਦੇ ਆ, ਉਸ ਦੇ ਉੱਪਰ ਕਿਸ ਤਰ੍ਹਾਂ ਨਿਗਾਹ ਰੱਖੀ?
ਦਲਾਲਾਂ ਦਾ ਬਿਲਕੁਲ ਕੰਮ ਬੰਦ ਹੋਊਗਾ। ਆਰਟੀਓ ਸਾਹਿਬ ਖੜੇ ਆ, ਕੋਈ ਵੀ ਦਲਾਲ ਪ੍ਰਾਈਵੇਟ ਬੰਦਾ ਇਸ ਦਫ਼ਤਰ ਦੇ ਵਿੱਚ ਨਹੀਂ ਵੜੂਗਾ। ਜਿਹੜੇ ਬੱਚਾ ਐਪਲੀਕੈਂਟ ਆ ਜਾਂ ਜਿਹੜਾ ਬਜ਼ੁਰਗ ਜਾਂ ਨੌਜਵਾਨ ਜਿਹੜਾ ਵੀ ਆਪਦਾ ਬਣਾਉਣ ਆਇਆ ਡਰਾਈਵਿੰਗ ਲਾਇਸੈਂਸ, ਉਹਦੀ ਹੀ ਟਰਾਈ ਹੋਊਗੀ। ਸਾਡਾ ਬਾਹਰ ਦਫ਼ਤਰ ਆ, ਉਹਦੇ ਬਾਹਰ ਬੈਠਾ ਬੰਦਾ ਜਿਹੜਾ ਐਪਲੀਕੈਂਟ ਆ ਉਹੀ ਹੀ ਸਾਈਨ ਕਰਕੇ ਉਹਦੀ ਫੋਟੋ ਹੋ ਕੇ ਉਹੀ ਅੰਦਰ ਆਊਗਾ, ਦੂਜਾ ਬੰਦਾ ਕੋਈ ਅੰਦਰ ਨਹੀਂ ਆਊਗਾ। ਅੱਜ ਆਪਾਂ ਸਾਰੇ ਇੱਥੇ ਆਏ ਆ, ਉਹ ਤਾਂ ਆ ਗਏ, ਆਪਾਂ ਚੈਕਿੰਗ ਕਰਨ ਆਏ ਆ। ਉਦਾਂ ਗੇਟ ਤੋਂ ਹੀ ਉਸ ਬੰਦੇ ਨੂੰ ਹੀ ਅੰਦਰ ਆਉਣ ਦਿੱਤਾ ਜਾਂਦਾ ਜਿਹੜਾ ਐਪਲੀਕੈਂਟ ਆ, ਜਿਹਨੇ ਇੱਥੇ ਟ੍ਰਾਇਲ ਦੇਣਾ ਆ, ਦੂਜਾ ਬੰਦਾ ਅੰਦਰ ਨਹੀਂ ਆ ਸਕਦਾ। ਬਾਕੀ ਜਦੋਂ ਆ ਟ੍ਰਾਇਲ ਹੁੰਦਾ ਹੈ ਕਿ ਬੱਚੇ ਨੂੰ ਇਹ ਵੀ ਪੁੱਛਿਆ ਵੀ ਤੁਸੀਂ ਜਿਹੜੀ ਦੁਕਾਨ ਤੋਂ ਅਪਲਾਈ ਕੀਤਾ ਉਹਦੇ ਨਾਲ ਗੱਲ ਨਹੀਂ ਕੀਤੀ ਵੀ ਸਾਡਾ ਉਹੀ ਟਰਾਈ ਤੋਂ ਬਿਨਾਂ ਹੀ ਕਲੀਅਰ ਕਰਾ ਦਿਓ? ਕਹਿੰਦੇ ਕੀਤੀ ਆ ਗੱਲ, ਪਰ ਉਹ ਕਹਿੰਦੇ ਵੀ ਟਰਾਈ ਆਪ ਹੀ ਦੇਣੀ ਪੈਣੀ ਆ, ਇਦਾਂ ਨਹੀਂ ਹੁੰਦਾ ਕੁਝ ਵੀ। ਜਿਹੜਾ ਟ੍ਰਾਇਲ ਇੱਥੇ ਹੁੰਦਾ ਹੈ ਉਹਦੀ ਜਿਹੜੀ ਰਿਕਾਰਡਿੰਗ ਆ ਇੱਥੇ ਵੀ ਕੰਪਿਊਟਰ ਤੇ ਹੁੰਦੀ ਆ, ਉਹਦੇ ਬਾਅਦ ਹੈੱਡ ਆਫਿਸ ਦੇ ਵਿੱਚ NIC ਦੇ ਦਫ਼ਤਰ ਦੇ ਵਿੱਚ ਵੀ ਇਹਦੀ ਰਿਕਾਰਡਿੰਗ ਹੁੰਦੀ। ਜੇ ਬੱਚਾ ਉਹ NIC ਦੇ ਦਫ਼ਤਰ ਉੱਥੋਂ ਪਾਸ ਹੋਊ ਹੈੱਡ ਆਫਿਸ ਤੋਂ, ਉਹ ਬੱਚਾ ਇੱਥੋਂ ਪਾਸ ਹੋਊ। ਜੇ ਉੱਥੋਂ ਫੇਲ ਹੋਊ ਤੇ ਇੱਥੋਂ ਵੀ ਫੇਲ ਹੋਊਗਾ।
ਮੰਤਰੀ ਸਾਹਿਬ, ਪਿਛਲੇ ਦਿਨਾਂ 'ਚ ਵਿਜੀਲੈਂਸ ਨੇ ਰੇਡ ਕੀਤੀ ਪੂਰੇ ਪੰਜਾਬ 'ਚ, ਕਈ ਆਟੋਮੈਟਿਕ ਡਰਾਈਵਿੰਗ ਸੈਂਟਰ ਤੇ ਆਰਟੀਓ ਆਫਿਸ 'ਚ। ਕੀ ਕਾਰਨ ਹੋਇਆ ਕਿ ਜਿਹੜਾ ਇਹ ਬਦਲਣਾ ਪਿਆ ਸਾਨੂੰ Jalandhar ਦੇ ਐਸਐਸਪੀ ਨੂੰ ਸਸਪੈਂਡ ਕੀਤਾ ਗਿਆ, ਉਸ ਵਜ੍ਹਾ ਕੀ ਸੀ ਕੋਈ?
ਤੇ ਜਿਹੜੀ ਕਾਰ ਉਹਦੇ ਵਿੱਚ ਆਪਣੇ ਆਪਣੇ ਊਣ ਤਾਈ ਆਈ ਕੀ ਹੈ, ਜਿਹੜਾ ਐਡਾ ਵੱਡਾ ਸਟੈਪ ਲੈਣਾ ਪਿਆ?
ਦੇਖੋ, ਇਹੋ ਹੀ ਜਿਹੜੇ ਪ੍ਰਾਈਵੇਟ ਏਜੰਟ ਬੈਠੇ ਬਾਹਰ, ਜਿਹੜੇ ਗਲਤ ਤਰੀਕੇ ਨਾਲ ਜਿਹੜੇ ਨਹੀਂ ਜਿਨ੍ਹਾਂ ਲੋਕਾਂ ਨੂੰ ਅਪਲਾਈ ਕਰਨ ਦਾ ਪਤਾ, ਉਹ ਲਰਨਿੰਗ ਲਾਇਸੈਂਸਾਂ ਦੇ ਵੀ ਪੈਸੇ ਲਈ ਜਾਂਦੇ ਬਾਹਰ ਬੈਠੇ, ਜਿਹਦੀ ਕਿ ਆਨਲਾਈਨ ਸੁਵਿਧਾ, ਜਿਹਦੀ ਕਿ ਸਿਰਫ ਸਰਕਾਰੀ ਫੀਸ 300, 350, 400 ਰੁਪਈਆ, ਉਹਦੇ ਵੀ ਉਹ ਪੈਸੇ ਲਈ ਜਾਂਦੇ ਸੀ, ਵੱਧ ਪੈਸੇ ਚਾਰਜ ਕਰੀ ਜਾਂਦੇ, ਜਿਹਦਾ ਕਰਕੇ ਰੇਡ ਵੱਜੀ। ਤੇ ਜਿਹੜਾ ਵੀ ਵੇਖੋ ਕਰਪਸ਼ਨ ਕਰੂਗਾ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ। ਅੱਜ ਵੀ ਮੈਂ ਆਰਟੀਓ ਸਾਹਿਬ ਨੂੰ ਕਹਿਤਾ ਵੀ ਪ੍ਰਾਈਵੇਟ ਦਲਾਲ ਕੋਈ ਵੀ ਅੰਦਰ ਐਂਟਰ ਨਹੀਂ ਹੋਣਾ ਚਾਹੀਦਾ, ਜਿਹੜਾ ਐਪਲੀਕੈਂਟ ਆ ਉਹੀ ਹੀ ਅੰਦਰ ਆਉਣਾ ਚਾਹੀਦਾ, ਉਹੀ ਹੀ ਗੱਡੀ ਚਲਾਵੇ। ਬਾਕੀ ਵੇਖੇ ਆ ਕੈਮਰੇ, ਇਹ ਜਿਹੜੇ ਸਾਡੇ ਆਰਟੀਓ ਦਫ਼ਤਰ ਇੱਥੇ Jalandhar ਟਰੈਕ ਦੇ ਵਿੱਚ ਲੱਗੇ ਆ, ਉਹ ਕੈਮਰਿਆਂ ਦੇ ਵਿੱਚ ਜਿਹੜਾ ਬੰਦਾ ਗੱਡੀ ਦੇ ਵਿੱਚ ਵੀ ਬੈਠਦਾ ਉਹਦੀ ਪ੍ਰੋਪਰ ਅੰਦਰ ਸ਼ਕਲ ਦਾ ਪਤਾ ਲੱਗਦਾ ਵੀ ਕਿਹੜਾ ਬੰਦਾ, ਉਹਦੀ ਰਿਕਾਰਡਿੰਗ ਹੁੰਦੀ ਆ। ਇਹ ਆਪਾਂ ਜੇ ਟਰੈਕ ਦੀ ਰਿਕਾਰਡਿੰਗ ਚੈੱਕ ਵੀ ਕਰਨੀ।